ਕੌਣ ਜੋ ਕੌਣ ਜੋ ਕੌਣ ਜੋ ਕੌਣ ਜੋ ਮੋਟੇ ਕਿਨਾ ਕਿਨਾ ਕਿਹਾ ਜਨਸ ਨਹੀਂ ਤੇਰੇ ਮੋਟੇ ਕਿਹਨ ਮੈਮ ਸਲੋ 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 ਇੱਥੇ ਇੱਕ ਮਿੰਟ ਇੱਕ ਮਿੰਟ ਰੁਕ ਜਰੂਰ ਰੁਕ ਜਰੂਰ ਰੁਕ ਜੂਨ ਮੈਂ ਉਹਨਾਂ ਨੂੰ ਕੀ ਕਰਾਂ ਇੱਕ ਮਿੰਟ ਇੱਕ ਮਿੰਟ ਲੱਗੇਗਾ ਕਟੜਾ ਲੱਗੇਗਾ ਲੱਗੇਗਾ ਇੱਕ ਉਹਨੇ ਕੋਨੇ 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 ਅੱਗੇ ਆ ਜਾਓ ਯਾਰ ਝੂਮ ਕਰ ਲਓ ਉਹ ਯਾਰ ਨਹੀਂ ਝੂਮਣਾ ਸਮਝਿਆ ਕਰ ਆ ਜਾ ਠੀਕ ਆ ਇੱਕ ਮਿੰਟ ਮੈਮ ਅੱਛਾ ਜਾ ਮਿਤੀ 17 11 2025 ਨੂੰ ਇੱਕ ਪੁਲਿਸ ਸਟੇਸ਼ਨ ਵੇਰਕਾ ਕੰਪਲੇਂਟ ਆਈ ਇੱਕ ਆਪਣਾ ਮਦਈ ਵੱਲੋਂ ਕਿ ਉਹਨੂੰ 50 ਲੱਖ ਰੁਪਏ ਦੀ ਤਨਖੀ ਆਈ ਹੈ ਪੁਲਿਸ ਨੇ ਉਸ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ 102 ਨੰਬਰ ਮਕਦਮਾ ਅੰਡਰ ਸੈਕਸ਼ਨ 308 2 364 352 35 ਬੀ ਐਨ ਐਸ ਕਾ ਇਸ ਵੇਰਕਾ ਉਸ ਤੋਂ ਬਾਅਦ ਮਾਮਲਾ ਮਾਨਯੋਗ ਸੀਪੀ ਸਾਹਿਬ ਸardar gurpreet singh phullar ਉਹਨਾਂ ਦੇ ਨੋਟਿਸੇ ਚ ਲਿਆਇਆ ਗਿਆ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਮੈਡਮ ਜਸਰੂਬਾਟ ਐਡੀਸੀਪੀ 3 ਨੂੰ ਗਗਨਦੀਪ ਜੀ ਐਸੀਪੀ ਈਸਟ ਐਸ ਐਚਓ ਅਵੇਰਕਾ ਨੂੰ ਮੈਡਮ ਸੁਮਨ ਤੇ ਇਹਨਾਂ ਨੇ ਫਿਜ਼ਿਕਲੀ ਵੀ ਟੀਮਸ ਬਣਾਈਆਂ ਤੇ ਟੈਕਨੀਕਲੀ ਵੀ ਆ ਆਪਣਾ ਕਰਨ ਲਈ ਉਹ ਵੱਖਰੀ ਟੀਮਸ ਬਣਾਈਆਂ ਤੇ ਜਦੋਂ ਅਸੀਂ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਸਾਨੂੰ ਪਤਾ ਚੱਲਿਆ ਜਿਹੜਾ ਫੋਨ ਆਇਆ ਸੀ ਅਕਿਊਜ਼ ਮਦਈ ਨੂੰ ਉਹ ਆਇਆ ਸੀ ਇੱਕ ਦੁਬਈ ਦੇ ਨੰਬਰ ਤੋਂ ਜਿਹੜੀ ਧਮਕੀ ਆਈ ਸੀ ਉਸ ਤੋਂ ਬਾਅਦ ਅਸੀਂ ਜਦੋਂ ਐਨਾਲਿਸਿਸ ਕੀਤਾ ਟੈਕਨੀਕਲੀ ਤੇ ਸਾਨੂੰ ਦੋ ਨਾਮ ਸਾਹਮਣੇ ਆਏ ਹਰਜਿੰਦਰ ਸਿੰਘ ਲਾਇਆ ਜਿੰਦੂ ਤੇ ਜਸਲੀਨ ਕੌਰ ਤੇ ਅਸੀਂ ਨਾਲ ਦੇ ਨਾਲ ਇਹ ਟੀਮ ਜਿਹੜੀ ਬੰਨੀਆਂ ਸੀਗੀਆਂ ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲਿੰਕਾਉਰ ਨੂੰ ਅਰੈਸਟ ਕਰਨ ਲਈ ਟੀਮ ਨੂੰ ਭੇਜਿਆ ਅਸੀਂ ਮੋਗੇ ਉਹ ਸਰਜਿੰਦਰ ਸਿੰਘ ਗਾਇਸ ਜਿੰਦੂ ਨੂੰ ਅਰੈਸਟ ਕੀਤਾ ਤੇ ਜਦੋਂ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਤੇ ਸਾਨੂੰ ਪਤਾ ਚੱਲਿਆ ਕਿ ਜਿਹੜਾ ਦੁਬਈ ਦਾ ਨੰਬਰ ਹੈ ਜਿਹੜਾ ਪਹਿਲਾਂ ਹਰਜਿੰਦਰ ਸਿੰਘ ਜਿੰਦੂ ਦੇ ਨਾਮ ਤੇ ਸੀਗਾ ਉਹ ਇੱਕ ਬੰਦਾ ਹੈਗਾ ਵਿਸ਼ਾਲ ਉਹ ਦੁਬਈ ਬੈਠਾ ਹੈ ਹਰਜਿੰਦਰ ਜਦੋਂ ਅਕਤੂਬਰ ਦੇ ਵਿੱਚ 28 29 ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ ਪੰਜਾਬ ਆਇਆ ਇਹ ਉਹ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ ਤੇ ਜਦੋਂ ਫਿਰ ਅਸੀਂ ਹੋਰ ਜ਼ਿਆਦਾ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਉਹ ਪਤਾ ਚੱਲਿਆ ਕਿ ਜਿਹੜਾ ਉਹ ਵਾਲਾ ਨੰਬਰ ਹੈ ਉਹਦਾ ਜਿਹੜਾ WhatsApp ਹੈ ਉਹ ਚਲਾਰਿਆ ਜਸਕ੍ਰਿਤ ਸਿੰਘ ਨਾਇਜ਼ ਬਾਬਾ ਜਸਪ੍ਰੀਤ ਸਿੰਘ ਅਲਾਈਸ ਬਾਬਾ ਵਿਸ਼ਾਲ ਤੇ ਹਰਜਿੰਦਰ ਜਿੰਦੂ ਇਹ ਦੁਬਈ ਦੇ ਵਿੱਚ ਇਕੱਠੇ ਲੇਬਰ ਦਾ ਕੰਮ ਕਰਦੇ ਸੀਗੇ ਜੀ ਤੇ ਹ ਹੁਣ ਜਿਹੜਾ OTT ਆਇਆ ਹੈ ਅ ਆਪਣਾ WhatsApp ਦਾ ਉਹ ਵਿਸ਼ਾਲ ਕੋਲ ਆਇਆ ਉਹਨੇ ਇੰਸਟਾਲ ਕਰਨ ਲਈ ਬਾਬੇ ਨੂੰ ਦਿੱਤਾ ਤੇ ਬਾਬੇ ਵੀ ਵਿੱਚ ਇਨਵੋਲਵ ਹੋ ਗਿਆ ਤੇ ਅਸੀਂ ਬਾਬੇ ਨੂੰ ਵੀ ਨਾਲ ਦੇ ਨਾਲ ਅਸੀਂ ਮਾਨੋਚਾਲ ਤੋਂ ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਰੈਸਟ ਕਰ ਲਿਆ ਜੀ ਤੇ ਸਾਨੂੰ ਜਦੋਂ ਅਸੀਂ ਤਿੰਨ ਜਣੇ ਅਰੈਸਟ ਕਰ ਲਏ ਹਰਜਿੰਦਰ ਜਿੰਦੂ ਜਸਲੀਨ ਕੌਰ ਤੇ ਬਾਬਾ ਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਦੱਸਿਆ ਕਿਨੇ ਆ ਮਲੇ ਕਾਂਸਪੀਰੇਸੀ ਕਿਵੇਂ ਹੋਈ ਹੈ ਇਹ ਪਤਾ ਚੱਲਿਆ ਜਿਹੜਾ ਮਦਈ ਹੈ ਉਹਦੀ ਜਿਹੜੀ ਸਾਲੇਹਾਰ ਹੈ ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਹੈ ਤੇ ਇਹਨਾਂ ਨੇ ਸਕੀਮ ਬਣਾਈ ਕਿ ਉਹ ਅਸੀਂ ਇੰਟਰਨੈਸ਼ਨਲ ਨੰਬਰ ਤੋਂ ਐਕਸਟਰੈਕਸ਼ਨ ਕਾਲ ਕਰਾਈਏ ਤੇ ਜਿਹੜੇ ਵੀ ਪੈਸੇ ਸਾਨੂੰ ਮਿਲਣਗੇ ਅਸੀਂ ਇਕੁਅਲੀ ਉਹਨੂੰ ਆਪਣੇ ਚਾਰਾਂ ਦੇ ਵਿੱਚ ਵੰਡ ਲਾਂਗੇ ਤੇ ਜਿਹੜੀ ਸਾਹ ਸਾਲਿਹਾਰ ਹੈ ਉਹਦਾ ਨਾਮ ਹੈ ਸੰਦੀਪ ਕੌਰ ਤੇ ਹੁਣ ਅਸੀਂ ਚਾਰ ਜਨੇ ਅਰੈਸਟ ਕਰ ਲਏ ਐ ਜਿੰਦੂ ਜਸਪ੍ਰੀਤ ਬਾਬਾ ਜਸਲੀਨ ਕੌਰ ਤੇ ਸੰਦੀਪ ਕੌਰ ਸੰਦੀਪ ਕੌਰ ਨੂੰ ਅਸੀਂ ਕੀਤਾ ਅੰਮ੍ਰਿਤਸਰ ਰੂਰਲ ਕਤੂ ਨੰਗਲ ਤੇ ਏਰੀਆ ਤੋਂ ਤੇ ਇਹ ਚਾਰਾਂ ਦੀ ਉਮਰ 20 ਤੋਂ ਲੈ ਕੇ ਆਪਨਾ 22 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਪਹਿਲਾਂ ਜਿਹੜੇ ਤਿੰਨ ਜਣੇ ਹੈਗੇ ਆ ਪਹਿਲਾਂ ਦੁਬਈ ਵਿੱਚ ਲੇਬਰ ਦਾ ਕੰਮ ਕਰਦੇ ਸੀਗੇ ਤੇ ਜਿਹੜਾ ਇਹ ਹੈਗਾ ਆਪਣਾ ਜਸਪ੍ਰੀਤ ਸਿੰਘ ਨਾ ਇਸ ਬਾਬਾ ਜਿਹੜਾ ਮਾਨੋ ਚੱਲਦਾ ਹੈਗਾ ਤੇ ਜਿਹੜਾ ਮੇਨ ਕਾਂਸਪਰੇਟਰ ਹੈ ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈਗਾ ਇਹਨੇ ਆਪਣਾ ਪ੍ਰੀਵੈਂਸ਼ਨ ਆਫ ਡੈਮੇਜ ਟੂ ਪਬਲਿਕ ਪ੍ਰੋਪਰਟੀ 8 ਡਿਵੀਜ਼ਨ ਦਾ ਇਹਨੇ 슬ੋਗਨ ਲਿਖਿਆ ਸੀ ਖਾਲਿਸਤਾਨ ਦਾ ਤੇ ਥੋੜੇ ਦਿਨ ਪਹਿਲਾਂ ਹੀ ਤੇ ਅ ਅ ਬਾਈਟ ਇਨ ਪੱਛੀ ਨੂੰ ਇਹ ਲਿਕ ਮੁਕੱਦਮਾ ਦਰਜ ਹੋਇਆ ਸੀ ਤੇ ਉਹ ਵੀ ਇਦਿੱਤੇ ਮੁਕੱਦਮਾ ਹੈਗਾ ਜੀ ਤੇ ਇਹਦੇ ਮਤਲਬ ਕਿ ਆ ਜਿਹੜਾ ਅਸੀਂ ਕੇਸ ਸਾਲਵ ਕੀਤਾ ਬੇਸਿਕਲੀ ਇੰਟਰਨੈਸ਼ਨਲ ਤਾਰਾ ਵੀ ਇਹਦੇ ਨਾਲ ਜੁੜੀਆਂ ਬੰਦਾ ਦੁਬਈ ਬੈਠਾ ਹੈ WhatsApp ਉਹਦਾ ਪੰਜਾਬੇ ਚੱਲ ਰਿਹਾ ਨਾਲ ਜਿਹੜਾ ਨੰਬਰ ਹਰਜਿੰਦਰ ਸਿੰਘ ਦਾ ਉਹ ਵੀ ਵਿੱਚ ਇਨਵੋਲਡ ਹੈ ਕਿਉਂਕਿ ਮੇਨ ਨੰਬਰ ਉਹਦਾ ਸੀਗਾ ਤੇ ਇਹਨਾਂ ਦੀ ਅਸੀਂ ਕੋਲ ਡਿਟੇਲ ਵੀ ਕਢਾਈ ਤੇ ਟੈਕਨੀਕਲੀ ਵੀ ਐਨਲਿਸਿਸ ਕੀਤਾ ਇਹਨਾਂ ਦੇ ਗਰੁੱਪ ਕਾਲਸ ਵੀ ਚੱਲੀਆਂ ਕਿ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਤੇ ਕਿਵੇਂ ਐਗਜ਼ੀਕਿਊਟ ਕਰਨਾ ਹੈ ਤੇ ਮੈਂ ਮੁਬਾਰਕਬਾਦ ਦੇਣਾ ਚਾਹੂੰਗਾ ਐਸ ਐਚਓ ਵੇਰਕਾ ਨੂੰ ਏ ਸੀ ਪੀ ਈਸ ਨੂੰ ਜਿਹੜਾ ਇਹਨਾਂ ਨੇ ਰਿਕੋਰਡ ਟਾਈਮ ਦੇ ਵਿੱਚ ਵਿੱਚ ਅ ਇਹਨਾਂ ਨੇ ਕੇਸ ਸੋਲਵ ਕਰ ਲਿਆ ਧੰਨਵਾਦ ਸਰ ਮੋਸਟਲੀ ਜਿਹੜਾ ਸਾ이버 ਕ੍ਰਾਈਮ ਦੇ ਥਰੂ ਹੀ ਜ਼ਿਆਦਾ ਇਸ ਤਰ੍ਹਾਂ ਦੀਆਂ ਕਾਲ ਹੁੰਦੀਆਂ ਨੇ ਉਹਦੇ ਤੇ ਕੀ ਕੰਮ ਕਰ ਰਹੀ ਹੈ ਜੀ ਮੇਕੋਆ ਸੇ ਸਾਡੀ ਟੈਕਨੀਕਲ ਟੀਮ ਬੜੀ ਸਾਉਂਡ ਹੈ ਮੈਂ ਤੁਹਾਨੂੰ ਦੱਸਿਆ 10 ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰਾ ਆਪਣਾ ਅਨਰਥ ਕਰਤਾ ਜਿਹੜੀ ਐਕਸਟ੍ਰੇਸ਼ਨ ਕਾਲ ਦਾ ਸੀਗਾ ਹਾਲੇ ਕੀ ਫੋਰਨ ਬੇਸਡ ਨੰਬਰਸ ਚੱਲ ਰਹੇ ਸੀਗੇ ਫੋਰਨ ਲੈਂਡ ਤੋਂ ਕਾਲ ਹੋਈ ਹੈ ਤੇ ਜਿਹੜਾ ਇੰਡੀਆ ਵਿੱਚ ਹੀ ਚੱਲ ਰਿਹਾ ਹੈ ਓਟੀਪੀ ਤੁਸੀਂ ਜਿਹੜੇ ਦੇਖੋ ਆਪਣਾ ਹੈਗੇ ਆ ਐਕਿਊਜ਼ ਮੀ ਉਹ ਕਿੰਨਾ ਆਪਣਾ ਦਿਮਾਗ ਲਾ ਰੇ ਸੀ ਕਿ OTP ਦੇ ਕੇ ਅਸੀਂ WhatsApp ਚਲਾਵਾਂਗੇ ਇੱਥੇ ਪੰਜਾਬ ਵਿੱਚ ਮੇਨ ਨੰਬਰ ਉੱਥੇ ਚੱਲੂਗਾ ਫੜਿਆ ਨਹੀਂ ਜਾਊਗਾ ਉਹੀ ਮੈਂ ਇਸ ਲਾਗਾ ਕਰਨਾ ਚਾਹਨਾ ਆਪਣੀ ਟੈਕਨੀਕਲ ਟੀਮ ਦੇ ਵੀ ਜਿਹੜਾ ਅਸੀਂ ਇਹਨਾਂ ਡੀਪਲੀ ਐਨਾਲਿਸਿਸ ਕਰਕੇ ਇੱਕ ਰਿਕਾਰਡ ਟਾਈਮ ਦੇ ਵਿੱਚ ਇੰਟਰਨੈਸ਼ਨਲ ਨੰਬਰਸ ਕੇਸ ਅ ਅਸੀਂ ਪਰਦਾਫਾਸ਼ ਕੀਤਾ ਜਿਵੇਂ ਐਕਸਟਰਸ਼ਨ ਕਰਦੇ ਆ ਠੀਕ